ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਨਸ਼ੇ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਸਰਕਾਰ ਕਿ ਨਸ਼ਾ ਖਤਮ ਹੋ ਰਿਹਾ, ਦੂਜੇ ਪਾਸੇ ਨਸ਼ੇ ਦੇ ਨਾਲ ਅੱਜ ਨੌਜਵਾਨੀ ਆਪਣੀ ਖਤਮ ਹੋ ਰਹੀ।
ਮੈਨੂੰ ਲੱਗਦਾ ਹੈ ਕਿ ਅੱਜ ਵੋਟਾਂ ਦੇ ਟਾਈਮ ਦੇ ਵਿੱਚ ਸ਼ਾਇਦ ਪਤਾ ਨਹੀਂ ਤੁਸੀਂ ਸਵਾਲ ਗਲਤ ਕਰ ਲਿਆ, ਜਾਂ ਮੈਨੂੰ ਲੱਗਦਾ ਹੈ ਕਿ ਇਹ ਗੱਲ ਅੱਜ ਦੇ ਲੀਡਰਾਂ ਦੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਚਾਹੇ ਕਾਂਗਰਸ ਦੀ ਹੈ, ਚਾਹੇ ਬੀਜੇਪੀ ਦੀ ਹੈ, ਜਿਨ੍ਹਾਂ ਮੁੱਦਿਆਂ ਦੀ ਗੱਲ ਆਪਾਂ ਕਰਦੇ ਹਾਂ ਨਾ, ਮੁੱਦਿਆਂ ਤੇ ਤਾਂ ਇਲੈਕਸ਼ਨ ਲੜੀ ਓ ਨਹੀਂ ਜਾ ਰਹੀ। ਇਸ ਦਿਨ ਮੈਨੂੰ ਇੱਕ ਤੁਸੀਂ ਉਹ ਕੱਢ ਕੇ ਦਿਖਾ ਦਿਓ, ਕਿਸੇ ਦਾ ਬਿਆਨ ਕੱਢ ਕੇ ਦਿਖਾ ਦਿਓ, ਕਿਸੇ ਦੀ ਸਪੀਚ ਕੱਢ ਕੇ ਦਿਖਾ ਦਿਓ ਜਿਹਦੇ ਬਾਰੇ ਦੇ ਵਿੱਚ ਜਿਹੜਾ ਐਕਸਾਈਜ਼ ਬਾਰੇ ਗੱਲ ਹੋਈ ਹੋਵੇ, ਜਿਹਦੇ ਬਾਰੇ ਬੇਅਦਬੀ ਬਾਰੇ ਗੱਲ ਹੋਈ ਹੋਵੇ, ਜਿਸ ਦੇ ਵਿੱਚ ਰੇਤ ਮਾਫੀਆ ਬਾਰੇ ਗੱਲ ਹੋਈ ਹੋਵੇ। ਪੰਜਾਬ ਦੇ ਮੁੱਦੇ ਤਾਂ ਗਾਇਬ ਹੈ। ਆਹੀ ਚੀਜ਼ ਤਾਂ ਪੰਜਾਬ ਦਾ ਇੱਕ ਉੱਘਾ ਅਖਬਾਰ ਲਿਖ ਰਿਹਾ ਕਿ ਇਹ ਮੁੱਦੇ ਗਾਇਬ ਹੈ, ਕਿ ਉਹਨੂੰ ਜਿਹੜਾ ਹੈਗਾ ਉਸ ਦਾ ਜਿਹੜਾ ਹੈਗਾ ਹਰਜਾਨਾ ਚੁਕਾਉਣਾ ਪੈ ਰਿਹਾ ਹੈਗਾ। ਕੱਲ੍ਹ ਉਹਦੇ ਉੱਤੇ FIR ਦਰਜ ਕਰ ਦਿੱਤੀ ਗਈ ਆ ਮੌਜੂਦਾ ਸਰਕਾਰ ਵੱਲੋਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਪਾਰਲੀਮੈਂਟੇਰੀਅਨ ਕਿਹਨੂੰ ਕਹਿਣਾ ਚਾਹੁੰਦੇ ਆ? ਜਿਹੜਾ ਪਾਰਲੀਮੈਂਟ ਦੇ ਵਿੱਚ ਲੋਕਾਂ ਦੇ ਮੁੱਦੇ ਚੱਕੇ, ਨਵੇਂ-ਨਵੇਂ ਕਾਨੂੰਨ ਬਣਾਵੇ। ਤੁਸੀਂ ਮੁਹੰਮਦ ਸਿੱਦੀਕ ਤੇ ਤੁਸੀਂ ਮੁੱਦੇ ਭਾਲ ਰਹੇ ਹੈਗੇ। ਆਹ ਖੜਾ ਹੈ ਜਿਹੜਾ ਕਰਮਜੀਤ ਅਨਮੋਲ, ਇਹਨੂੰ ਕੀ ਪਤਾ ਪਾਰਲੀਮੈਂਟ ਦੇ ਸਪੈਲਿੰਗ ਨਹੀਂ ਪਤਾ ਹੋਣੇ। ਅੱਗੇ ਆ ਜਾਓ ਤੁਸੀਂ, ਆਪਣਾ ਜਿਹੜਾ ਹੈਗੇ ਆ ਹੰਸਰਾਜ ਹੰਸ, ਮੈਨੂੰ ਦੱਸ ਦਿਓ ਕਿ ਸਨੀ ਦਿਓਲ ਨੇ ਕਿਹੜਾ ਮਸਲਾ ਪੰਜਾਬ ਦਾ ਜਾਂ ਗੁਰਦਾਸਪੁਰ ਦਾ ਹੱਲ ਕਰਾਤਾ। ਸੋ ਇਹ ਸਾਨੂੰ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ। ਕਿਸੇ ਨੇ ਕੋਈ ਮੁੱਦੇ ਨਹੀਂ ਚੱਕਣੇ, ਸਾਨੂੰ ਆਪਣੇ ਮੁੱਦੇ ਆਪ ਚੱਕਣੇ ਪੈਣਗੇ, ਸਾਨੂੰ ਆਪਣੀ ਲੜਾਈ ਆਪ ਲੜਨੀ ਪਊਗੀ। ਤੁਸੀਂ ਤੁਹਾਨੂੰ ਮੈਂ ਚੈਲੰਜ ਕਰਕੇ ਕਹਿ ਰਿਹਾ, ਲਓ ਲਾ ਕੇ ਦਿਖਾਓ ਚਾਰ ਅਗੇਂਸਟ ਖਬਰਾਂ। ਜੇ ਕੱਲ੍ਹ ਨੂੰ ਤੁਹਾਡਾ ਬੋਰੀ ਬਿਸਤਰਾ ਕਰਕੇ ਗੋਲ ਤੁਹਾਨੂੰ ਅੰਦਰ ਨਾ ਦਿੱਤਾ ਵਾ ਹੋਵੇ। ਵੱਡੇ ਵੱਡੇ ਚੈਨਲਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਨੱਥ ਪਾਈ ਪਈ ਆ। ਅੱਜ ਚੈਨਲ ਹੈ ਜਿਹੜੇ ਉਹਨਾਂ ਦੇ ਮੁਤਾਬਕ ਬੋਲਦੇ ਆ, ਗੋਦੀ ਮੀਡੀਆ ਜਿਹਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ।
ਪ੍ਰੈਸ ਚੌਥਾ ਥੰਮ੍ਹ ਮੰਨਿਆ ਜਾਂਦਾ। ਦੂਜੇ ਪਾਸੇ ਜਿਹੜੇ ਪਰਚੇ ਕੀਤੇ ਜਾਂਦੇ, ਰਾਜਨੀਤਿਕ ਲੋਕ ਹਮੇਸ਼ਾ ਹੀ ਕਹਿੰਦੇ ਨੇ ਕਿ ਪ੍ਰੈਸ ਚੌਥਾ ਥੰਮ੍ਹ ਆ, ਪ੍ਰੈਸ ਨੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਤੇ ਫਿਰ ਪ੍ਰੈਸ ਤੇ ਪਰਚੇ ਕਿਉਂ ਕੀਤੇ ਜਾ ਰਹੇ ਨੇ?
ਇਸ ਦੇਸ਼ ਦੇ ਵਿੱਚੋਂ ਪਾਣੀ ਔਰ ਹਵਾ ਦੇ ਉੱਤੇ ਟੈਕਸ ਲੱਗੂਗਾ, ਪਾਣੀ ਤੇ ਤਾਂ ਲੱਗ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ 1947 ਦੇ ਵਿੱਚ ਚਰਚਲ ਦੀ ਸਪੀਚ ਪਈ ਹੈਗੀ ਇੰਗਲੈਂਡ ਦੀ। ਜਿਹੜੇ ਖਾਲਿਸਤਾਨ ਦੇ ਜਿਹੜੇ ਸਮਰਥਕ ਬੈਠੇ ਹੈਗੇ ਨਾ ਅਮਰੀਕਾ ਦੇ ਵਿੱਚ, ਗੁਰਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਕਿਹਾ ਗਿਆ ਕਿ ਇੰਨੇ ਕਰੋੜ ਡਾਲਰ ਅਸੀਂ ਭੁੱਲਰ ਸਾਹਿਬ ਨੂੰ ਛਡਾਉਣ ਦੇ ਅਸੀਂ ਦਿੱਤੇ ਹੈਗੇ ਆ।
ਸਿੰਘਾਂ ਦੀ ਗੱਲ ਕਰਦਾ ਅਕਾਲੀ ਦਲ ਕਹਿੰਦਾ ਕਿ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਦੂਜੇ ਪਾਸੇ ਖਡੂਰ ਸਾਹਿਬ ਦੀ ਸੀਟ ਦੀ ਗੱਲ ਕਰਦੇ ਹਾਂ ਆਪਾਂ, ਭਾਈ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਵਲਟੋਹਾ ਨੂੰ ਖੜ੍ਹਾ ਦਿੱਤਾ।
ਬੰਦੀ ਸਿੱਖ ਉਹ ਹੈਗੇ ਆ ਜਿਹੜੇ ਪੰਜਾਬ ਦੇ 1984 ਦੇ ਬਦਲਿਆਂ ਦੇ ਘੋਲ ਦੇ ਵਿੱਚੋਂ ਨਿਕਲ ਕੇ ਜਿਹੜੇ 30-30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, 28-28 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਕਈ ਮੁੱਦਿਆਂ ਤੇ ਗੱਲਬਾਤ ਵੀ ਕਰਾਂਗੇ। ਇੱਕ ਪਾਸੇ ਕਿਸਾਨ, ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ ਤੇ, ਦੂਜੇ ਪਾਸੇ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਾ ਹੈ ਤੇ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ ਹੈ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸੀਨੀਅਰ ਅਕਾਲੀ ਨੇਤਾ ਅਮਰਦੀਪ ਸਿੰਘ ਧਾਰਨੀ ਸਾਡੇ ਨਾਲ ਜੁੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਧਾਰਨੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਧਾਰਨੀ ਸਾਹਿਬ, ਪੰਜਾਬ ਦੀ ਗੱਲ ਕਰਦੇ ਹਾਂ, ਅੱਜ ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ। ਇੱਕ ਪਾਸੇ ਤਾਂ ਨਸ਼ੇ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਸਰਕਾਰ ਕਿ ਨਸ਼ਾ ਖਤਮ ਹੋ ਰਿਹਾ, ਦੂਜੇ ਪਾਸੇ ਨਸ਼ੇ ਦੇ ਨਾਲ ਅੱਜ ਨੌਜਵਾਨੀ ਆਪਣੀ ਖਤਮ ਹੋ ਰਹੀ ਹੈ।
ਮੈਨੂੰ ਲੱਗਦਾ ਹੈ ਕਿ ਅੱਜ ਵੋਟਾਂ ਦੇ ਟਾਈਮ ਦੇ ਵਿੱਚ ਸ਼ਾਇਦ ਪਤਾ ਨਹੀਂ ਤੁਸੀਂ ਸਵਾਲ ਗਲਤ ਕਰ ਲਿਆ, ਜਾਂ ਮੈਨੂੰ ਲੱਗਦਾ ਹੈ ਕਿ ਇਹ ਗੱਲ ਅੱਜ ਦੇ ਲੀਡਰਾਂ ਦੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਚਾਹੇ ਕਾਂਗਰਸ ਦੀ ਹੈ, ਚਾਹੇ ਬੀਜੇਪੀ ਦੀ ਹੈ, ਜਿਨ੍ਹਾਂ ਮੁੱਦਿਆਂ ਦੀ ਗੱਲ ਆਪਾਂ ਕਰਦੇ ਹਾਂ ਨਾ, ਮੁੱਦਿਆਂ ਤੇ ਤਾਂ ਇਲੈਕਸ਼ਨ ਲੜੀ ਓ ਨਹੀਂ ਜਾ ਰਹੀ। ਕਿਸ ਦਿਨ ਮੈਨੂੰ ਇੱਕ ਤੁਸੀਂ ਉਹ ਕੱਢ ਕੇ ਦਿਖਾ ਦਿਓ, ਕਿਸੇ ਦਾ ਬਿਆਨ ਕੱਢ ਕੇ ਦਿਖਾ ਦਿਓ, ਕਿਸੇ ਦੀ ਸਪੀਚ ਕੱਢ ਕੇ ਦਿਖਾ ਦਿਓ ਜਿਹਦੇ ਬਾਰੇ ਦੇ ਵਿੱਚ ਜਿਹੜਾ ਐਕਸਾਈਜ਼ ਬਾਰੇ ਗੱਲ ਹੋਈ ਹੋਵੇ, ਜਿਹਦੇ ਬਾਰੇ ਬੇਅਦਬੀ ਬਾਰੇ ਗੱਲ ਹੋਈ ਹੋਵੇ, ਜਿਸ ਦੇ ਵਿੱਚ ਰੇਤ ਮਾਫੀਆ ਬਾਰੇ ਗੱਲ ਹੋਈ ਹੋਵੇ। ਪੰਜਾਬ ਦੇ ਮੁੱਦੇ ਤਾਂ ਗਾਇਬ ਹੈ। ਆਹੀ ਚੀਜ਼ ਤਾਂ ਪੰਜਾਬ ਦਾ ਇੱਕ ਉੱਘਾ ਅਖਬਾਰ ਲਿਖ ਰਿਹਾ ਕਿ ਇਹ ਮੁੱਦੇ ਗਾਇਬ ਹੈ, ਇਸੇ ਕਰਕੇ ਉਹਨੂੰ ਜਿਹੜਾ ਹੈਗਾ ਉਸ ਦਾ ਜਿਹੜਾ ਹੈਗਾ ਰੋਜ਼ਾਨਾ ਚੁਕਾਉਣਾ ਪੈ ਰਿਹਾ ਹੈਗਾ। ਕੱਲ੍ਹ ਉਹਦੇ ਉੱਤੇ FIR ਦਰਜ ਕਰ ਦਿੱਤੀ ਗਈ ਆ ਮੌਜੂਦਾ ਸਰਕਾਰ ਵੱਲੋਂ। ਸਵਾਲ ਤਾਂ ਇਹ ਹੈਗਾ ਕਿ ਇਹ ਮੁੱਦੇ ਤਾਂ ਗਾਇਬ ਹੈ, ਇਹਦੀ ਥਾਂ ਦੇ ਉੱਤੇ ਕਿੱਕਲੀ ਕਲੀਰ ਦੀ ਭਾਰੂ ਹੈ। ਸਵਾਲ ਇਹ ਹੈਗਾ, ਮੈਂ ਅੱਗੇ ਵੀ ਬਹੁਤ ਸਾਰੇ ਉਹਨਾਂ ਦੇ ਉੱਤੇ ਲਿਖ ਕੇ ਭੇਜਣ ਦੀ ਕੋਸ਼ਿਸ਼ ਕੀਤੀ ਹੈ ਕਿ who is the parliamentarian. ਮੇਰਾ ਤਾਂ ਸਵਾਲ ਇੰਨਾ ਕੁ ਹੈਗਾ, ਜੇ ਇੱਕ ਸਮਝ ਆਉਂਦਾ ਹੋਵੇ ਕਿਸੇ ਨੂੰ, ਮੈਨੂੰ ਤਾਂ ਲੱਗਦਾ ਵੀ ਜਿਨ੍ਹਾਂ ਲੋਕਾਂ ਨੂੰ ਅੱਜ ਸਾਡੀ ਸਰਕਾਰ ਕਹਿ ਰਹੀ ਹੈ ਕਿ 81 ਕਰੋੜ ਲੋਕਾਂ ਨੂੰ ਅਸੀਂ ਫ੍ਰੀ ਜਿਹੜਾ ਹੈਗਾ ਰਾਸ਼ਨ ਦੇ ਰਹੇ ਹਾਂ ਮਹੀਨੇ ਦਾ, ਉਹਨਾਂ ਬੰਦਿਆਂ ਦੀ ਸੋਚ ਇੱਥੇ ਤੱਕ ਕਦੋਂ ਚਲੀ ਜਾਊਗੀ? ਕਦੋਂ ਉਹ ਇਹ ਸੋਚਣਾ ਸ਼ੁਰੂ ਕਰਨਗੇ ਕਿ who is the parliamentarian? ਉਹਨਾਂ ਨੂੰ ਤਾਂ ਇਹ ਹੈ ਕਿ ਸਾਡੀ ਭੁੱਖ ਹੈ ਜਿਹੜੀ ਉਹ ਸਾਰਾ ਕੁਛ ਹੈ, ਕੌਣ ਜਿਹੜੀ ਸਾਡੀ ਭੁੱਖ ਨੂੰ ਸੈਟਲ ਕਰਦਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਪਾਰਲੀਮੈਂਟੇਰੀਅਨ ਕਿਹਨੂੰ ਕਹਿਣਾ ਚਾਹੁੰਦੇ ਆ? ਜਿਹੜਾ ਪਾਰਲੀਮੈਂਟ ਦੇ ਵਿੱਚ ਲੋਕਾਂ ਦੇ ਮੁੱਦੇ ਚੱਕੇ, ਨਵੇਂ ਨਵੇਂ ਕਾਨੂੰਨ ਬਣਾਵੇ। ਤੁਸੀਂ ਮੁਹੰਮਦ ਸਿੱਦੀਕ ਤੇ ਤੁਸੀਂ ਮੁੱਦੇ ਭਾਲ ਰਹੇ ਹੈਗੇ। ਆਹ ਖੜਾ ਹੈ ਜਿਹੜਾ ਕਰਮਜੀਤ ਅਨਮੋਲ, ਇਹਨੂੰ ਕੀ ਪਤਾ ਪਾਰਲੀਮੈਂਟ ਦੇ ਸਪੈਲਿੰਗ ਨਹੀਂ ਪਤਾ ਹੋਣੇ। ਅੱਗੇ ਆ ਜਾਓ ਤੁਸੀਂ, ਆਪਣਾ ਜਿਹੜਾ ਹੈਗੇ ਆ ਹੰਸਰਾਜ ਹੰਸ, ਉਹ ਗਾਉਣ 'ਚ ਬਹੁਤ ਵਧੀਆ ਹੋਣਗੇ। ਔਰ ਪਿਛਲੇ ਦਿਨਾਂ ਦੇ ਵਿੱਚ ਇਹੀ ਕੁਛ ਹੁੰਦਾ ਰਿਹਾ। ਬੀਜੇਪੀ ਨੇ ਆਪਣਾ ਕਿਹੜੇ ਸਨੀ ਦਿਓਲ ਭੇਜੇ ਸੀ ਚੁਣ ਕੇ। ਮੈਨੂੰ ਦੱਸ ਦਿਓ ਕਿ ਸਨੀ ਦਿਓਲ ਨੇ ਕਿਹੜਾ ਮਸਲਾ ਪੰਜਾਬ ਦਾ ਜਾਂ ਗੁਰਦਾਸਪੁਰ ਦਾ ਹੱਲ ਕਰਾਤਾ। ਸੋ ਇਹ ਸਾਨੂੰ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ। ਕਿਸੇ ਨੇ ਕੋਈ ਮੁੱਦੇ ਨਹੀਂ ਚੱਕਣੇ, ਸਾਨੂੰ ਆਪਣੇ ਮੁੱਦੇ ਆਪ ਚੱਕਣੇ ਪੈਣਗੇ, ਸਾਨੂੰ ਆਪਣੀ ਲੜਾਈ ਆਪ ਲੜਨੀ ਪਊਗੀ। ਅੱਜ ਕੀ ਹੈ? ਅੱਜ ਤਾਂ ਪੰਜਾਬ ਦੇ ਵਿੱਚ ਮੀਡੀਆ ਦਾ ਘਾਣ ਸ਼ੁਰੂ ਕਰਿਆ ਵਾ।
ਤੁਸੀਂ ਐ ਤੁਹਾਨੂੰ ਮੈਂ ਚੈਲੰਜ ਕਰਕੇ ਕਹਿ ਰਿਹਾ, ਲਓ ਲਾ ਕੇ ਦਿਖਾਓ ਚਾਰ ਅਗੇਂਸਟ ਖਬਰਾਂ। ਜੇ ਕੱਲ੍ਹ ਨੂੰ ਤੁਹਾਡਾ ਬੋਰੀ ਬਿਸਤਰਾ ਕਰਕੇ ਗੋਲ ਤੁਹਾਨੂੰ ਅੰਦਰ ਨਾ ਦਿੱਤਾ ਵਾ ਹੋਵੇ। ਵੱਡੇ ਵੱਡੇ ਚੈਨਲਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਨੱਥ ਪਾਈ ਪਈ ਆ। ਅੱਜ ਚੈਨਲ ਹੈ ਜਿਹੜੇ ਉਹਨਾਂ ਦੇ ਮੁਤਾਬਕ ਬੋਲਦੇ ਆ, ਗੋਦੀ ਮੀਡੀਆ ਜਿਹਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ। ਸੋ ਇਸ ਕਰਕੇ ਮੁੱਦਿਆਂ ਮੱਦਿਆਂ ਦੀ ਗੱਲ ਨਾ ਕਰੋ, ਤੁਸੀਂ ਇਸ ਦੇਖਿਆ ਕਰੋ ਕਿ ਅੱਜ ਪੰਜਾਬ ਦੇ ਨਾਂ ਦੇ ਉੱਤੇ ਪੰਜਾਬ ਤੇ ਕਿੰਨਾ ਕਰਜ਼ਾ ਚੜ੍ਹ ਚੁੱਕਿਆ ਹੈਗਾ।
ਜਿਹੜੀ ਗੱਲ ਕਰਦੇ ਆ ਆਪਾਂ, ਪ੍ਰੈਸ ਚੌਥਾ ਥੰਮ੍ਹ ਮੰਨਿਆ ਜਾਂਦਾ। ਦੂਜੇ ਪਾਸੇ ਜਿਹੜੇ ਪਰਚੇ ਕੀਤੇ ਜਾਂਦੇ, ਰਾਜਨੀਤਿਕ ਲੋਕ ਹਮੇਸ਼ਾ ਹੀ ਕਹਿੰਦੇ ਨੇ ਕਿ ਪ੍ਰੈਸ ਚੌਥਾ ਥੰਮ੍ਹ ਆ, ਪ੍ਰੈਸ ਨੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਤੇ ਪ੍ਰੈਸ 'ਤੇ ਪਰਚੇ ਕਿਉਂ ਕੀਤੇ ਜਾ ਰਹੇ ਨੇ?
ਗੱਲਾਂ ਨਾ ਕੌੜੀਆਂ ਹੋ ਜਾਂਦੀਆਂ ਕਈ ਵਾਰੀ। ਜਦੋਂ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਨਾ, ਤਾਂ ਚਰਚਲ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਇੱਕ ਸਪੀਚ ਦਿੱਤੀ ਸੀ। ਉਹ ਸਪੀਚ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਜ਼ਰੂਰ ਕੱਢ ਕੇ ਸੁਣ ਲੈਣ। ਜੋ ਸ਼ਬਦ ਉਹਨੇ ਇੰਡੀਅਨ ਲੀਡਰਸ ਬਾਰੇ ਬੋਲੇ ਆ, ਉਹਦੇ ਵਿੱਚ ਇੱਕ ਸ਼ਬਦ ਇਹ ਵੀ ਹੈ ਕਿ ਇਹ ਝੂਠੇ ਮਕਾਰ ਲੋਕ ਹੈ, ਪਰ ਇਹਨਾਂ ਦੀ ਜੀਭ ਮਿੱਠੀ ਹੈ। ਅਖੀਰ ਦੇ ਵਿੱਚ ਪਤਾ ਉਹ ਕੀ ਕਹਿੰਦਾ? ਕਹਿੰਦਾ ਉਹ ਦਿਨ ਦੂਰ ਨਹੀਂ ਜਿਸ ਦਿਨ ਇਸ ਦੇਸ਼ ਦੇ ਵਿੱਚੋਂ ਪਾਣੀ ਔਰ ਹਵਾ ਦੇ ਉੱਤੇ ਟੈਕਸ ਲੱਗੂਗਾ। ਪਾਣੀ ਤੇ ਤਾਂ ਲੱਗ ਗਿਆ, ਹਵਾ ਤੇ ਲੱਗਣਾ ਰਹਿੰਦਾ, ਜਿਹੜੀ ਤੁਸੀਂ ਸਾਹ ਲੈ ਰਹੇ ਆ ਨਾ, ਇਹ ਵੀ ਟੈਕਸ ਲੱਗਿਆ ਕਰੂਗਾ ਵੀ ਕਿੰਨਾ ਟੈਕਸ ਲਾ ਕੇ ਤੁਹਾਨੂੰ ਸਾਹ ਲੱਗਣਾ ਹੈਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ 1947 ਦੇ ਵਿੱਚ ਚਰਚਲ ਦੀ ਸਪੀਚ ਪਈ ਹੈਗੀ ਇੰਗਲੈਂਡ ਦੀ। ਸੋ ਹੁਣ ਫੇਰ ਤੁਸੀਂ ਉਹੀ ਗੱਲਾਂ ਕਰ ਰਹੇ ਆ ਬਈ ਕਿਹੜਾ ਥੰਮ ਅੱਜ ਤੱਕ ਇਹ ਪੋਲੀਟੀਕਲ ਲੀਡਰ, ਚਾਹੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੈਗੇ ਆ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹੈਗੇ, ਕਿੱਦਣ ਉਹਨੇ ਪ੍ਰੈਸ ਨੂੰ ਸੰਬੋਧਨ ਕੀਤਾ ਸੀ? ਉਹ ਤਾਂ ਆਪਣੇ ਇੱਕ ਖਾਸ ਬੰਦੇ ਨੂੰ ਲਿਆਉਂਦੇ ਆ, ਉਹਦੇ ਨਾਲ ਬੈਠ ਕੇ ਆਪਣੀ ਜਿਹੜੀ ਹੈਗੀ Interview ਕਰਦੇ ਆ, ਔਰ ਜਿਹੜਾ ਹੈਗਾ ਉਹ ਚੁਣਿੰਦਾ ਅਖਬਾਰਾਂ ਨੂੰ, ਚੁਣਿੰਦਾ ਉਹਨਾਂ ਨੂੰ ਨਸ਼ਰ ਕਰ ਦਿੰਦੇ ਆ। ਮੀਡੀਆ ਉਹ ਹੋਇਆ ਕਰਦਾ ਸੀ ਜਿਹੜਾ ਲੋਕਾਂ ਦੀ ਆਵਾਜ਼ ਚੁੱਕਦਾ, ਜਿਹੜਾ ਲੋਕਾਂ ਦੇ ਮੁੱਦੇ ਚੱਕਦਾ, ਉਹ ਤੇ ਸਵਾਲ ਕਰਦਾ। ਅੱਜ ਕੀ ਆ, ਖਿੱਲੀ ਬਣਾਈ ਪਈ ਆ, ਨਾ ਹੀ ਕਿਸੇ ਲੀਡਰ ਦੀ ਕੋਈ ਸੋਚ, ਠੀਕ ਹੈ, ਨਾ ਹੀ ਕਿਸੇ ਲੀਡਰ ਦਾ ਕੋਈ ਜਿਹੜਾ ਹੈਗਾ ਕੇਡਰ। ਅੱਜ ਸ਼ਾਮ ਨੂੰ ਹਿਮਾਚਲ ਦੇ ਵਿੱਚ ਕਹਿ ਰਹੇ ਆ ਕਿ ਉਹ ਕਾਂਗਰਸ ਵਾਲਾ ਕਹਿ ਰਿਹਾ ਕਿ ਰਾਤ ਕੋ ਹਮਾਰੇ ਸਾਥ ਇਹ ਡਿਨਰ ਪੇ ਥੇ, ਸੁਬਹ ਨਾਸ਼ਤਾ ਹਮਨੇ ਇਕੱਠੇ ਕੀਆ। ਜਦ ਉਹ ਰਾਜ ਸਭਾ ਦੇ ਮੈਂਬਰਾਂ ਦੀ ਹੋਈ ਇਲੈਕਸ਼ਨ ਤਾਂ ਉਹ ਜਿਹੜਾ ਹੈਗਾ ਬੀਜੇਪੀ ਜਿੱਤ ਕੇ ਚਲੇ ਗਈ, ਹਾਲਾਂਕਿ ਬੰਦੇ ਉਹਨਾਂ ਕੋਲ ਵੱਧ ਸੀ।
ਧਾਮੀ ਸਾਹਿਬ, ਚਾਹੇ ਸਰਕਾਰਾਂ ਆਈਆਂ, ਚਾਹੇ ਕਾਂਗਰਸ ਦੀ ਆਈ, ਅਕਾਲੀ ਦਲ ਦੀ ਆਈ, ਆਮ ਆਦਮੀ ਪਾਰਟੀ ਦੀ ਵੀ ਕਾਰਜਸ਼ੈਲੀ ਸਾਹਮਣੇ ਆ ਗਈ ਲੋਕਾਂ ਦੇ। ਪੰਜਾਬ ਦੇ ਜਿਹੜੇ ਮੁੱਦੇ ਨੇ, ਕੁਦਰਤੀ ਸੋਮੇ ਨੇ, ਪਾਣੀਆਂ ਦੀ ਗੱਲ ਕਰਦੇ ਹਾਂ ਆਪਾਂ, ਧਰਤੀ ਦਾ ਪਾਣੀ ਹੇਠਾਂ ਲੰਘ ਰਿਹਾ, ਕਿਉਂ ਨਹੀਂ ਸਰਕਾਰ ਇਹਨਾਂ ਵੱਲ ਧਿਆਨ ਦਿੰਦੀ, ਚਾਹੇ ਕੋਈ ਵੀ ਸਰਕਾਰ ਆਈ?
ਮੈਂ ਨਾ ਭੱਟ ਸਾਹਿਬ ਇੱਕ ਗੱਲ ਕਰਾਂ, ਹੁਣ ਚਲੋ ਐਂ ਦੱਸੋ ਤੁਸੀਂ ਇਲੈਕਸ਼ਨ ਹਰ ਰੋਜ਼ ਕਵਰ ਕਰਦੇ ਆ, SYL ਦਾ ਮੁੱਦਾ ਕਿੱਥੇ ਹੈ? ਇਹ ਲੋਕ ਹੈ, ਇਹ ਜਦੋਂ ਇੱਕ ਮੁੱਦੇ ਨੂੰ ਦਬਾਉਣਾ ਹੁੰਦਾ, ਉਹ ਮੁੱਦਾ ਠੀਕ ਹੈ, ਉਹ ਅਸੀਂ ਜਦੋਂ ਸੋਚਦੇ ਉੱਧਰ ਸ਼ੁਰੂ ਕਰ ਦਿੰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਕ ਡਿਬੇਟਾਂ ਪਤਾ ਕੀ ਹੋਈਆਂ? ਡਿਬੇਟਾਂ ਹੋਈਆਂ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਜੀ ਚੰਨੀ ਨੇ ਇੱਕ ਕ੍ਰਿਕਟਰ ਤੋਂ ਜਿਹੜਾ ਹੈਗਾ 2 ਕਰੋੜ ਰੁਪਏ ਦੀ ਡਿਮਾਂਡ ਕੀਤੀ, ਤੇ ਇਹ ਚੰਨੀ ਸਾਹਿਬ ਇੱਕ ਤਰੀਕ ਤੱਕ ਦੱਸ ਦੇਣ, ਨਹੀਂ ਫਿਰ ਮੈਂ ਦੱਸੂਗਾ। ਇੱਕ ਤਰੀਕ ਨੂੰ ਚੱਕ ਕੇ ਉਹਨਾਂ ਨੇ ਉਹ ਬੰਦਾ ਨਾਲ ਬਿਠਾ ਕੇ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਕਰਤੀ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਮੈਨੂੰ ਦੱਸੋ ਉਹਦਾ ਰਿਜ਼ਲਟ ਕੀ ਹੈਗਾ। ਠੀਕ ਹੈ, ਆ ਰਤਨ ਰੁਤਨ ਵਰਗੇ ਜਿਨ੍ਹਾਂ ਨੂੰ ਆਪਣਾ ਪੈਸਿਆਂ ਦੇ ਕੇਸਾਂ ਦੇ ਵਿੱਚ ਫੜਿਆ ਜਾਂਦਾ ਹੈਗਾ, ਉਹ ਜਿਹੜੇ ਹੈਗੇ ਆ ਆਪਣੇ ਭਗਵੰਤ ਮਾਨ ਸਾਹਿਬ ਦੇ ਨਾਲ ਸ਼ੇਅਰ ਕਰ ਰਹੇ ਹੈਗੇ ਆ, ਸਟੇਜ ਸ਼ੇਅਰ ਕਰ ਰਹੇ ਆ, ਔਰ ਉਹਨੂੰ ਉੱਥੇ ਮੌਕੇ 'ਤੇ ਉਹਨਾਂ ਦਾ ਸਿਕਿਉਰਿਟੀ ਵਾਲਾ ਉੱਠ ਕੇ ਜਾ ਕੇ ਕਹਿੰਦਾ ਕਿ ਤੂੰ ਉਰੇ ਤੋਂ ਉੱਠ ਜਾ। ਉਹ ਉੱਠ ਕੇ ਸ਼ਰੇਆਮ ਜਿਹੜਾ ਹੈਗਾ ਸਟੇਜ 'ਤੇ ਚਲੇ ਜਾਂਦਾ। ਸਾਰੇ ਮੀਡੀਆ ਨੇ ਕਵਰ ਕਰਿਆ, ਪਰ ਸਵਾਲ ਇਹ ਹੈ ਵੀ ਮੀਡੀਆ ਵੀ ਵੱਡੇ ਮੁੱਦੇ ਕਵਰ ਕਰਨ ਤੋਂ ਹਟ ਗਿਆ। ਜਿਹੜੇ ਮੁੱਦੇ ਲੋਕਾਂ ਦੇ ਆ ਉਹ ਕਿਤੇ ਨਾ ਕਿਤੇ ਗੁੰਮ।
ਆਮ ਆਦਮੀ ਪਾਰਟੀ ਦੇ ਦੋਸ਼ ਲੱਗ ਰਹੇ ਨੇ ਕਿ ਜਿਹੜੀ NRI ਦੀ ਫੰਡਿੰਗ ਆਈ ਹੈ ਉਹਦੇ 'ਤੇ ਦੋਸ਼ ਲੱਗ ਰਹੇ ਨੇ। ਕਾਰਨ ਪਿੱਛੇ ਕੇਜਰੀਵਾਲ ਨੂੰ ਲੱਗਿਆ ਸ਼ਰਾਬ ਘੁਟਾਲੇ ਦੇ ਵਿੱਚ ਚੱਕਿਆ, ਫਿਰ ਉਹ ਕੀ ਆ ਕਿ ਕਿਤੇ ਨਾ ਕਿਤੇ ਸੱਚ ਲੱਗਦਾ ਜੇ ਕੁਛ ਸੱਚਾਈ ਦਿਖਦੀ ਤੁਹਾਨੂੰ ਕਿ ਵੈਸੇ ਹੀ ਦੋਸ਼ ਲੱਗੇ ਨੇ, ਸਰਕਾਰ BJP ਨੇ ਅੰਦਰ ਬੰਦ ਕੀਤਾ?
ਤੁਹਾਡਾ ਸਵਾਲ ਬੜਾ ਸਿੰਪਲ ਹੈ। ਤੁਹਾਡਾ ਸਵਾਲ ਪਤਾ ਕੀ ਹੈ? ਤੁਸੀਂ ਕਹਿ ਰਹੇ ਹੈ ਕਿ NRI ਦੇ ਫੰਡਾਂ ਦਾ ਉਹ ਨਾ, ਉਹ ਜਿਹੜੇ ਖਾਲਿਸਤਾਨ ਦੇ ਜਿਹੜੇ ਸਮਰਥਕ ਬੈਠੇ ਹੈਗੇ ਨਾ ਅਮਰੀਕਾ ਦੇ ਵਿੱਚ, ਗੁਰਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਕਿਹਾ ਗਿਆ ਕਿ ਇੰਨੇ ਕਰੋੜ ਡਾਲਰ ਅਸੀਂ ਭੁੱਲਰ ਸਾਹਿਬ ਨੂੰ ਛਡਾਉਣ ਦੇ ਅਸੀਂ ਦਿੱਤੇ ਹੈਗੇ ਆ। ਸਿੰਪਲ ਸਵਾਲ ਨਹੀਂ ਹੈਗਾ ਕਿ NRIਆਂ ਨੇ ਪੈਸੇ ਦਿੱਤੇ ਆ, ਇਹ ਸਵਾਲ ਹੈ ਜਦੋਂ ਇਹ ਚੀਜ਼ ਪੰਜਾਬ ਦਾ ਇੱਕ ਅਖਬਾਰ ਚੱਕਦਾ ਹੈਗਾ ਤਾਂ ਉਹਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਆ। ਠੀਕ ਹੈ, ਔਰ ਦੂਜੀ ਗੱਲ ਫੇਰ ਕਹਿੰਦੇ ਆ ਜੀ ਲੁੱਚਾ ਸਭ ਤੋਂ ਉੱਚਾ। ਇੰਨੇ ਫੰਡ ਲੈ ਕੇ ਫੇਰ ਵੀ ਨਾ ਹੀ ਫੰਡ ਵੀ ਲੈ ਲਏ ਗਏ ਔਰ ਭੁੱਲਰ ਦਾ ਵੀ ਕੁਛ ਨਹੀਂ ਕਰਿਆ, ਬੰਦੀ ਸਿੰਘਾਂ ਦਾ ਵੀ ਕੁਛ ਨਹੀਂ ਕਰਿਆ ਹੈਗਾ। ਫੇਰ ਜਿਹੜਾ ਹੈਗਾ ਅਸੀਂ ਪੰਜਾਬ ਦੇ ਵਿੱਚੋਂ ਝਾੜੂ ਦੇ ਨਾਲ ਗੰਦ ਸਾਫ਼ ਕਰ ਰਹੇ।
ਬੰਦੀ ਸਿੰਘਾਂ ਦੀ ਗੱਲ ਕਰਦਾ ਅਕਾਲੀ ਦਲ, ਕਹਿੰਦਾ ਕਿ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਦੂਜੇ ਪਾਸੇ ਖਡੂਰ ਸਾਹਿਬ ਦੀ ਸੀਟ ਦੀ ਗੱਲ ਕਰਦੇ ਹਾਂ ਆਪਾਂ, ਭਾਈ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਵਲਟੋਹਾ ਨੂੰ ਖੜ੍ਹਾਤਾ।
ਨਹੀਂ, ਅੰਮ੍ਰਿਤਪਾਲ ਜਿਹੜੇ ਹੈਗੇ ਉਹ ਬੰਦੀ ਤਾਂ ਨਹੀਂ ਹੈਗੇ, ਬੰਦੀ ਸਿੱਖ ਤਾਂ ਨਹੀਂ ਹੈਗੇ। ਉਹਨਾਂ ਦੇ ਉੱਤੇ NIA ਦਾ ਪਰਚਾ ਦਰਜ ਹੋਇਆ, NIA ਨੇ ਪਰਚਾ ਦਰਜ ਕੀਤਾ ਔਰ ਔਰ ਉਹ ਚਲੋ ਮੈਨੂੰ ਇਹ ਬਹੁਤੇ ਸ਼ਬਦ ਨਹੀਂ ਯੂਜ਼ ਕਰਨੇ ਚਾਹੀਦੇ, ਬੰਦੀ ਸਿੱਖ ਉਹ ਹੈਗੇ ਆ ਜਿਹੜੇ ਪੰਜਾਬ ਦੇ 1984 ਦੇ ਬਦਲਿਆਂ ਦੇ ਘੋਲ ਦੇ ਵਿੱਚੋਂ ਨਿਕਲ ਕੇ ਜਿਹੜੇ 30-30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, 28-28 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਜਦੋਂ ਕਿ ਪੰਜਾਬ ਕਿਆ ਭਾਰਤ ਕਿਆ ਕਿਤੇ ਵੀ 20 ਸਾਲ ਤੋਂ ਉੱਪਰ ਲਾਈਫ ਇੰਪ੍ਰਿਜ਼ਨਮੈਂਟ ਨਹੀਂ ਹੈਗੀ, ਔਰ ਉਹ ਲੋਕ 32-32 ਸਾਲ ਦੇ ਅੰਦਰ ਬੈਠੇ ਆ। ਇੱਕ ਪਾਸੇ ਜਿਹੜਾ ਹੈਗਾ ਡੇਰੇ ਵਾਲੇ ਸਰ ਝੂਠੇ ਸਾਧ ਨੂੰ 9 ਵਾਰ ਪਰੋਲ ਮਿਲ ਚੁੱਕੀ ਆ। ਇਹਨਾਂ ਦੇ ਵਿੱਚ ਇੱਕ ਬੰਦੇ ਨੂੰ ਲਿਆਂਦਾ ਗਿਆ ਸੀ, ਉਹਨੂੰ ਵੀ ਮਾਂ ਦੇ ਸੰਸਕਾਰ ਦੇ ਉੱਤੇ ਮੜੀਆਂ ਦੇ ਵਿੱਚੋਂ ਮੋੜ ਕੇ ਲੈ ਗਏ ਸੀ। ਇਹ ਭਾਰਤ ਦਾ ਕਾਨੂੰਨ ਹੈ। ਦੂਜਾ ਥੰਮ ਦੱਸ ਰਿਹਾ ਮੈਂ ਤੁਹਾਨੂੰ ਭਾਰਤ ਦਾ।
ਯਤਨ ਅਕਾਲੀ ਦਲ ਦੀ ਸਰਕਾਰ ਆਈ ਹੈ ਬੀਜੇਪੀ ਨਾਲ ਭਾਈਵਾਲ, ਉਦੋਂ ਕਿਉਂ ਨਹੀਂ ਇਹ ਜਿਹੇ ਯਤਨ ਬੰਦੀ ਸਿੰਘਾਂ ਨੂੰ ਉਦੋਂ ਕਿਉਂ ਨਹੀਂ ਛਡਵਾਇਆ ਗਿਆ?
ਬਿਲਕੁਲ ਕਰਦੇ ਰਹੇ ਹੈਗੇ ਆ। ਸਾਡੀ ਬੀਜੇਪੀ ਨਾਲ ਸਰਕਾਰ ਸੀ, ਤਾਂ ਹੀ ਮੋਦੀ ਸਾਹਿਬ ਨੇ 550 ਸਾਲਾਂ ਤੇ ਐਲਾਨ ਕੀਤਾ ਸੀ ਕਿ ਅਸੀਂ ਬੰਦੀ ਸਿੱਖਾਂ ਨੂੰ ਰਿਹਾ ਕਰਾਂਗੇ।
ਕਿਉਂ ਨਹੀਂ ਕੀਤਾ ਫਿਰ?
ਉਹ ਪੁੱਛੋ ਪਰ ਜਾ ਕੇ ਤੁਸੀਂ ਆਮ ਆਦਮੀ ਬੀਜੇਪੀ ਦੇ ਕਿਸੇ ਮੈਂਬਰ ਤੋਂ ਪੁੱਛੋ, ਉਹ ਕਹਿੰਦੇ ਵੀ ਮੌਜੂਦ ਜਿਹੜੀਆਂ ਸਰਕਾਰਾਂ ਹੈਗੀਆਂ, ਸਟੇਟਾਂ ਦੀਆਂ ਸਰਕਾਰਾਂ, ਉਹਨਾਂ ਨੇ ਛੱਡਣਾ, ਉਹ ਛੱਡ ਦੇਣ। ਉਹਨਾਂ ਦੇ ਵਿੱਚ ਸਭ ਤੋਂ ਵੱਧ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਹੈਗੀਆਂ। ਇਹ ਭਾਈ ਸਾਹਿਬ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਨਾ, ਇਹ ਖਾਣ ਦੇ ਦੰਦ ਹੋਰ ਐ, ਦਿਖਾਉਣ ਦੇ ਹੋਰ ਐ, ਜਿੰਦਾਬਾਦ ਮੁਰਦਾਬਾਦ ਬਾਹਰ ਕਰਨ ਦੇ ਨਾਅਰੇ ਹੋਰ ਐ, ਤੇ ਅੰਦਰ ਮਨ ਕਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਬਾਹਰ ਤਾਂ ਚਿੱਟੇ ਕੱਪੜੇ ਪਾ ਕੇ ਆਉਣੇ, ਪਰ ਅੰਦਰ ਮੈਲ ਔਰ ਕਾਲਖ ਭਰੀ ਵੀ ਹੈਗੀ ਆ, ਜਿਹਦੇ ਸਦਕਾ ਪਿਸ ਕੌਣ ਰਿਹਾ? ਲੋਕ। ਸਮਝੇ ਨਹੀਂ? ਚੱਕੀ ਦੇ ਦੋ ਪੁੜਾਂ ਦੇ ਵਿੱਚ। ਔਰ ਲੋਕ ਨਾ ਸਮਝੇ ਆ, ਨਾ ਸਮਝਣਗੇ, ਕਿਉਂਕਿ ਉਸ ਪਾਸੇ ਨੂੰ ਉਹਨਾਂ ਸੋਚਣ ਹੀ ਨਹੀਂ ਦਿੱਤਾ ਜਾਂਦਾ। ਜੇ ਮੈਨੂੰ ਬਿਜਲੀ ਫ੍ਰੀ ਮਿਲ ਜਾਂਦੀ ਹੈਗੀ, ਮੈਂ ਕਹੂੰਗਾ ਵੀ ਮੈਨੂੰ ਕੀ ਲੋੜ ਹੈ, ਮੈਂ ਕੀ ਲੈਣਾ, ਮੇਰੀ ਤਾਂ ਬਿਜਲੀ ਫ੍ਰੀ ਹੈ। ਕਦੇ ਸੋਚਿਆ ਹੀ ਨਹੀਂ ਮੇਰੇ ਬੱਚੇ ਦਾ ਭਵਿੱਖ ਕੀ ਹੋਊਗਾ, ਮੇਰਾ ਬੱਚਾ ਪੜ੍ਹੂਗਾ ਕੀ, ਮੇਰਾ ਬੱਚਾ ਬਣੂਗਾ ਕੀ। ਸਵਾਲ ਤਾਂ ਇਹ ਹੈਗਾ, ਇਹ ਇੱਕ ਫ੍ਰੀ ਬੀਜ, ਇਹ ਇੱਕ ਐਸਾ ਮਤਲਬ ਕੀਟਨਾਸ਼ਕ ਬੀਜ ਸਾਡੀਆਂ ਜੜ੍ਹਾਂ ਦੇ ਵਿੱਚ ਪਾਤਾ ਜਿਹੜੀਆਂ ਸਾਨੂੰ ਖੋਖਲਾ ਕਰਦੀਆਂ ਜਾ ਰਹੀਆਂ।
ਇਹ ਸਨ ਸੀਨੀਅਰ ਅਕਾਲੀ ਨੇਤਾ ਐਡਵੋਕੇਟ ਅਮਰਜੀਤ ਸਿੰਘ ਧਾਰਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਫ੍ਰੀ ਦੀ ਲੱਤ ਲਾਈ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ, ਤੇ ਇਹ ਬਹੁਤ ਮਾੜਾ ਕੀਟਨਾਸ਼ਕ ਇੱਕ ਦਵਾਈ ਆ ਜਿਹੜੀ ਕਿ ਪੰਜਾਬ ਦੀ ਜੜ੍ਹਾਂ ਨੂੰ ਖੋਖਲਾ ਕਰ ਰਹੀ ਹੈ ਤੇ ਨੌਜਵਾਨੀ ਨੂੰ ਖੋਖਲਾ ਕਰ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।